ਲਓ ਜੀ, ਸਾਡੇ YouTube channel ਕਨੀਓ ਤੁਹਾਨੂੰ ਜੀ ਆਇਆਂ ਆਖਿਆ ਜਾਂਦਾ ਜੀ।
ਬੱਕਰੀ ਫਾਰਮ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ, ਕਮੈਂਟ ਕਰੋ ਜੀ। ਵੇਖੋ ਜੀ ਵੀਡੀਓ। ਲਓ ਜੀ, ਅਸੀਂ ਗਾਰੇ ਦੀ ਚਨਾਈ ਹੈ ਜੀ ਸਾਡੀ। ਅਸੀਂ ਰਦੇ ਲਾਤੇ ਜੀ, ਮਸਾਲਾ ਸਾਡਾ ਬਣ ਰਿਹਾ ਲੈਂਟਰ ਲਾਉਣ ਲਈ। ਇੱਟਾਂ ਸਾਡੇ ਕੋਲ ਨਵੀਆਂ ਤਰ ਹੋ ਰਹੀਆਂ ਜੀ। ਵੇਖੋ ਜੀ, ਜਿਹੜੀ ਕੰਧ ਕੱਢੀ ਹੈ ਥੱਲੇ ਡਲੇ ਤੇ ਇੱਟਾਂ ਪੁਰਾਣੀਆਂ ਹੀ ਲਾਈਆਂ ਸੀ ਵਿੱਚ। ਵੇਖੋ ਜੀ, ਪਹਿਲਾਂ ਇਹ ਕੰਧ ਇੱਥੇ ਸੀਗੀ ਜੀ, ਢਾਹ ਕੇ ਦੁਬਾਰੇ ਕੱਢੀ ਹੈ ਜੀ ਇਹ। ਹਾਲੇ ਇੰਨਾ ਕੁ ਟੋਟਾ ਸੀ ਇੱਧਰ ਮੁੜਾ ਜੀ। ਉਹ ਵੇਖੋ ਜੀ, ਲਓ ਜੀ, ਲਓ ਜੀ, ਨਵੀਆਂ ਇੱਟਾਂ ਨੂੰ ਤੇਗਾ ਲਾ ਦਿੱਤਾ ਜੀ ਅਸੀਂ। ਵੇਖੋ ਜੀ, ਤੇਗੇ ਦੀ ਸਫਾਈ ਵੇਖੋ ਜੀ ਵਿੱਚੋਂ ਕਿੰਨੀ ਆ ਜੀ। ਭੂਰਾ ਮਸਾਲਾ ਵਿੱਚ ਹੈ ਨਹੀਂ ਜੀ ਇਹਦੇ। ਮਸਾਲਾ ਅਸੀਂ ਨਾਲ ਦੇ ਨਾਲ ਕੱਢ ਲੈਂਦੇ ਜੀ ਵਿੱਚੋਂ, ਵਿੱਚੋਂ ਸਾਫ਼ ਰੱਖਦੇ ਹਾਂ ਜੀ ਤੇਗੇ ਨੂੰ। ਲਓ ਜੀ, ਵੇਖੋ ਜੀ, ਅਸੀਂ ਰਦੇ ਲਾਤੇ। ਉਹ ਤੋਂ ਬਾਅਦ ਜੀ ਪੈੜ ਕਰ ਲਈ ਜੀ, ਪੈੜ ਕਰਕੇ ਰਦੇ ਵੀ ਲਾਤੇ ਜੀ ਉੱਤੇ। ਵੇਖੋ ਜੀ, ਡਲੇ ਡੁਲੇ ਲਾ ਕੇ ਕਿਹੜਾ ਕੰਧ ਪੂਰੀ ਕਰ ਲੈਣੀ ਜੀ ਅਸੀਂ। ਲਓ ਜੀ, ਵੇਖੋ ਜੀ, ਹੁਣ ਸਾਡੀ ਕੰਧ ਪੈੜ 'ਤੇ ਹੋ ਚੁੱਕੀ ਜੀ। ਪੈੜ ਅਸੀਂ ਤਾਂ ਚੱਕਾਂਗੇ ਹੁਣ ਇਸ ਤੋਂ ਬਾਅਦ ਹੀ। ਪੈੜ ਅਸੀਂ ਉਹ ਗੱਡੀ ਜਾਂਦਾ ਸਾਡਾ ਬੰਦਾ, ਉਹ ਅਸੀਂ ਡਰਮ ਖੜ੍ਹੇ ਕਰਤਾ ਜੀ ਪੈੜ 'ਤੇ। ਉਹ ਸਾਹਮਣੇ ਵੇਖੋ ਜੀ।
ਲੋ ਜੀ ਸੱਜਣੋ, ਅਸੀਂ ਕੱਢੀ ਇਹ ਕੰਧ।
ਲਓ ਜੀ, ਵੇਖੋ ਜੀ,
ਇਹ ਸਾਨੂੰ ਤੁਸੀਂ ਕਮੈਂਟਾਂ 'ਚ ਦੱਸਣਾ ਜੀ ਵੀ ਇਹ ਡਲਿਆਂ ਦੀ ਹੈ ਕਿ ਇੱਟਾਂ ਦੀ ਹੈ।
ਵੇਖੋ ਜੀ ਕਿੰਨੇ ਡਲੇ ਤੇ ਕਿੰਨੀਆਂ ਇੱਟਾਂ ਜੀ ਕੰਧ ਦੇ ਵਿੱਚ। ਵੇਖੋ ਜੀ, ਕਿੰਨੇ ਡਲੇ ਤੇ ਕਿੰਨੀਆਂ ਇੱਟਾਂ ਜੀ ਕੰਧ ਦੇ ਵਿੱਚ।
ਮਾਰੋ ਜੀ ਨਿਗਾਹ, ਗਾਰੇ ਦੀ ਚਨਾਈ ਹੈ ਜਮੀ।
ਬਸ ਡੇਲੀਆਂ ਲਾ ਕੇ ਪੂਰਾ ਸੂਰਾ ਜਿਹਾ ਕੰਮ ਕੀਤਾ ਜੀ ਅਸੀਂ। ਵੇਖੋ ਜੀ, ਵੇਖੋ ਜੀ।
ਦੱਸੋ ਜੀ ਕਮੈਂਟਾਂ ਦੇ ਵਿੱਚ
ਇਸ ਤੋਂ ਬਾਅਦ ਜੀ ਸਾਡਾ ਅਗਲਾ ਕੰਮ ਜੀ, ਅਸੀਂ ਅਗਲੇ ਪਾਸੇ ਬੁਰਜੀਆਂ ਲਾਉਣੀਆਂ ਜੀ।
ਵੀ ਇਹ 'ਚ ਇੱਟਾਂ ਲੱਗੀਆਂ ਕਿ ਡਲੇ ਲੱਗੇ ਆ ਜੀ।
ਲਓ ਜੀ, ਹੁਣ ਅਸੀਂ ਅਗਲੇ ਪਾਸੇ ਜਾ ਵੜੇ ਜੀ। ਕੰਧ ਲਾ ਦੀ ਵਿਚਾਲੇ ਜੀ, ਅਸੀਂ ਦੋ ਬਾਰ ਰੱਖ ਲਈ ਜੀ ਇਹਦੇ ਵਿੱਚ। ਚਾਰ ਇੰਚ ਕੰਧ ਲਾਈ ਜੀ, ਡੂਢ ਦੀਆਂ ਤੋਂ ਬੁਰਜੀਆਂ ਲਾਤੀਆਂ ਜੀ ਵਿੱਚ। ਬੁਰਸ਼ ਮਾਰਿਆ ਸਾਡਾ ਬੰਦਾ, ਵੇਖੋ ਜੀ ਚਨਾਈ ਤੇ। ਇਹਦਾ ਵੀ ਅਸੀਂ ਕੰਮ ਫੈਟ ਤੇ ਕਰ ਚੁੱਕੇ ਹਾਂ ਜੀ। ਵੇਖੋ ਜੀ, ਇਹ ਵਿੱਚੋਂ ਪੰਜ ਫੁੱਟ ਚੌੜਾ ਜੀ, ਵੀਹ ਫੁੱਟ ਲੰਮਾ ਜੀ ਇਹ। ਉੱਤੇ ਛੱਤ ਅਸੀਂ ਇਹਦੇ ਵਾਂਸਾਂ ਦੀ ਪਾਉਣੀ ਜੀ, ਪਰੇ ਪਾਉਣੀ ਉੱਤੇ। ਉਹ ਤੁਹਾਨੂੰ ਵਿਖਾਈ ਚੱਲਾਂਗੇ ਵੀਡੀਓ ਤੇ। ਲਓ ਜੀ, ਛੱਤ ਇਹਦੀ ਅਸੀਂ ਪਾਉਣੀ ਨੌ ਫੁੱਟ ਤੇ। ਮਾਰੋ ਜੀ ਨਿਗਾਹ, ਨੌਆਂ ਇੱਟਾਂ ਤੇ ਅਸੀਂ ਚਾਰ ਇੰਚੀ ਲਾਈ ਆ ਜੀ। ਹੁਣ ਮੀਂਹ ਆ ਗਿਆ ਸੀ ਰਾਤ ਨੂੰ, ਅਸੀਂ ਕਾਗਜ਼ ਪਾਇਆ ਜੀ ਉੱਤੇ ਸ਼ਾਮ ਨੂੰ।
ਲਓ ਜੀ ਸੱਜਣੋ, ਰੱਬ ਥੋੜਾ ਜ਼ਿਆਦਾ ਮਿਹਰਬਾਨ ਹੋ ਗਿਆ ਜੀ ਸਾਡੇ ਕੰਮ ਤੇ।
ਕਾਗਜ਼ ਹਵਾ ਦੇ ਨਾਲ ਉੱਡ ਰਿਹਾ ਜੀ ਉੱਤੋਂ।
ਆਹ ਵੇਖੋ ਜੀ, ਕਾਗਜ਼ ਕੂਗਜ਼ ਪਾਏ ਆ ਜੀ ਅਸੀਂ ਉੱਤੇ,
ਕੰਮ ਅਸੀਂ ਬੰਦ ਕਰਤਾ ਜੀ ਸ਼ਾਮ ਦੇ ਪੰਜ ਵਜੇ ਮੀਂਹ ਆ ਗਿਆ ਸੀਗਾ ਜੀ, ਤਾਂ ਸਾਨੂੰ ਰੁਕਣਾ ਪੈ ਗਿਆ ਜੀ।
ਪਰ ਕਾਗਜ਼ ਵੀ ਸਾਡੇ ਉੱਡ ਜਾਂਦੇ ਆ ਜੀ ਮੀਂਹ ਹਨੇਰੀ ਦੇ ਨਾਲ ਜੀ। ਚਲੋ ਵੇਖਦੇ ਹਾਂ ਜੀ, ਮਸਾਲਾ ਸਾਡਾ ਥੋੜਾ ਜਿਹਾ ਰਹਿ ਗਿਆ ਲਾਉਣ ਵਾਲਾ। ਉਹ ਤੋਂ ਬਾਅਦ ਹੀ ਵੇਖਦੇ ਹਾਂ, ਜੇ ਹਟੇ ਤਾਂ ਮਾੜਾ ਜਿਹਾ
ਵੇਖੋ ਜੀ, ਕਾਗਜ਼ ਕੂਗਜ਼ ਸਾਰਾ ਥੱਲੇ ਮਾਰਿਆ ਚੱਕ ਕੇ ਹਨੇਰੀ ਨੇ।
ਲਾ ਦੇ ਜਿਹੜਾ ਵੱਟਾ ਵੁੱਟਾ ਜਿਹਾ ਰਹਿੰਦਾ।
ਹਨੇਰੀ ਬਹੁਤ ਜ਼ਿਆਦਾ ਸੀਗੀ ਜੀ। ਬਾਂਸ ਸਾਡੇ ਪਹੁੰਚ ਚੁੱਕੇ ਸਾਡੇ ਕੋਲ ਸਮਾਨ ਛੱਤ ਵਾਲਾ। ਲਓ ਜੀ, ਘਰ ਵੱਢ ਕੇ ਅਸੀਂ ਸਤੀਰ ਪਾ ਤਾ ਜੀ ਬਾਰਾਂ ਦੇ ਵਿੱਚ। ਵਿਚਾਲੇ ਇੱਕ ਨੌ ਨੌ ਚਾਰ ਦੀ ਬੁਰਜੀ ਲਾਤੀ ਜੀ। ਵੇਖੋ ਜੀ, ਇੱਕ ਬਾਰ ਇੱਧਰ ਰੱਖਤਾ ਵਿਚਾਲੇ ਅਸੀਂ ਤਾਂ ਤੋਂ ਉੱਪਰ ਰੱਖਤਾ ਹਵਾ ਪੈਣ ਨੂੰ ਜੀ। ਇੱਕ ਬਾਰ ਇੱਧਰ ਆ ਗਿਆ ਜੀ। ਮਾਰੋ ਜੀ ਨਿਗਾਹ। ਲਓ ਜੀ, ਅਸੀਂ ਸਤੀਰ ਪਾਤਾ ਜੀ। ਵੇਖੋ ਜੀ ਇੱਧਰ। ਹੁਣ ਅਸੀਂ ਪਿਛਲੀ ਕੰਧ ਚੱਕਾਂਗੇ ਜੀ, ਉਹਨੂੰ ਛੱਤ ਤੇ ਕਰਾਂਗੇ ਜੀ। ਲਓ ਜੀ, ਲਓ ਜੀ, ਵਾਂਸ ਵੱਢਣੇ ਸ਼ੁਰੂ ਕਰਤੇ ਜੀ।
ਬੱਕਰੀ ਫਾਰਮ।
ਵੇਖੋ ਜੀ, ਮਿਲ ਮਿਲ ਕੇ ਬਾਂਸ ਵੱਢੇ ਜੀ ਇੱਕੋ ਜਿਹੇ ਅਸੀਂ। ਬਾਂਸ ਪਾਏ ਆ ਜੀ ਅਸੀਂ, ਵੀਹ ਫੁੱਟ ਸਾਡਾ ਏਰੀਆ ਜੀ। ਬਾਂਸ ਪਾਤੇ ਜੀ ਬੱਤੀ ਅਸੀਂ ਵਿੱਚ, ਚਾਰ ਇੰਚ ਤੋਂ ਵੀ ਨੇੜੇ ਹੋ ਗਿਆ ਜੀ।
ਇਹ ਬਾਂਸ ਵਿੱਚ ਵਿੱਚ ਪੋਲਾ ਜੀ, ਵਿੱਚ ਵਿੱਚ ਕਰੜਾ ਜੀ ਇਹ।
ਲਓ ਜੀ, ਬਾਂਸ ਅਸੀਂ ਛੱਤ ਦੇ ਉੱਤੇ ਚਿਣ ਦਿੱਤੇ ਜੀ। ਵੇਖੋ ਜੀ ਕਿੰਨੇ ਨੇੜੇ ਬਾਂਸ ਪਾਏ ਸਾਡੇ। ਉੱਤੇ ਜਾ ਕੇ ਜੀ ਅਸੀਂ ਚਾਰ ਇੰਚੀ ਰਦੇ ਲਾਤੇ ਜੀ, ਇੱਟਾਂ ਘਟਦੀਆਂ ਸਾਡੀਆਂ। ਵੇਖੋ ਜੀ, ਲਓ ਜੀ, ਆਹ ਸਾਡਾ ਬਾਂਸ ਬੰਨ੍ਹ ਦੇ ਤੇ ਰਦੇ ਲਾਤੇ, ਬਾਂਸ ਧਰ ਕੇ ਅਸੀਂ ਲਾ ਰਹੇ ਹਾਂ ਜੀ ਰਦੇ। ਦੇਖੋ ਜੀ, ਲਓ ਜੀ, ਬਾਂਸ ਦੀ ਰਦੇ ਲਾ ਕੇ ਵਿੱਚ ਨੱਥ ਤਾ ਜੀ।
ਨਵਾਂ ਧਿਆਨ ਦਾ ਭਰਤੀ ਕੀਤਾ ਜੀ ਅੱਜ ਅਸੀਂ। ਕੰਮ ਸਿਖਾਉਂਦਾ ਜੀ ਮਿਸਤਰੀ ਮਾਰਿਆ ਡਿਊਟੀ।
ਪਹਿਲਾਂ ਸਾਡੇ ਕੋਲ ਇੱਕ ਦਿਹਾੜਕਾ ਹੁੰਦਾ ਜੀ, ਅੱਜ ਅਸੀਂ ਦਿਹਾੜਕੇ ਵਧਾਤਾ ਇੱਕ ਹੋਰ ਜੀ, ਕਿਉਂਕਿ ਸਾਡਾ ਕੰਮ ਪੈੜ 'ਤੇ ਹੋ ਚੁੱਕਿਆ ਸੀਗਾ ਜੀ, ਤਾਂ ਸਾਨੂੰ ਇੱਕ ਬੰਦੇ ਬਿਨਾਂ ਦੋ ਇੱਕ ਦਿਹਾੜਕੇ ਨਾਲ ਸਰਦਾ ਨਹੀਂ ਸੀ, ਸਾਨੂੰ ਦੋ ਕਰਨੇ ਪਏ ਜੀ।
ਸਿਖਾਉਣ ਸਿਖਾਉਣ ਦੇ ਲਈ ਕੀ ਲੱਗੂਗਾ? ਸਿਖਾਉਣ ਲਈ ਕੀ ਲੱਗੂਗਾ?
ਕਿਹੜਾ ਕੰਮ ਲਿਖਣਾ?
ਲਓ ਜੀ, ਦਿਹਾੜਕਾ ਸਾਡਾ ਚੀਕੂ ਸਿੰਘ ਜੀ, ਇੱਕ ਹੰਸਾ ਸਿੰਘ ਜੀ।
ਸੁੱਖ ਸੁ ਮਿਸਤਰੀ ਸੁੱਖ ਪੁੱਛ।
ਚੀਕੂ ਸਿੰਘ ਪਿੰਡ ਕਰੀਰ ਵਾਲੀ ਤੋਂ ਆ ਜੀ, ਹੰਸਾ ਸਿੰਘ ਪਿੰਡ ਬਰਕੰਦੀ ਤੋਂ ਆ ਜੀ।
ਮਿਸਤਰੀ ਸਾਹਿਬ,
ਮੇਰੇ ਨਾਲ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ, ਜਿਹੜਾ ਮੇਰਾ ਸਾਥ ਨਿਭਾਉਂਦੇ ਜੀ, ਨਾਲ ਮੇਰੇ ਨਾਲ ਕੰਮ ਕਰਾਉਂਦੇ ਜੀ।
ਇੰਡੀਅਨ ਇੰਡੀਅਨ ਲਿਆਊ। ਲੈ ਬਾਈ, ਟੰਬਾ ਵੱਢੀ ਜਾ ਰਿਹਾ। ਹੁਣ ਤੁਸੀਂ ਇਹ ਦੱਸਣਾ ਵੀ ਡਿੱਗਾਂਗੇ ਕਿ ਨਹੀਂ ਡਿੱਗਾਂਗੇ।
ਕੋਈ ਤਾਂ ਪੈੜ ਬਣਾਉਂਦਾ ਤੇ ਯਾਰ ਪੈੜ ਪੱਟਦੇ ਆ।
ਇੰਨਾ ਧੱਕਾ ਨਹੀਂ ਚਾਹੀਦਾ ਯਾਰ, ਪੈੜ ਵੱਢੀ ਜਾਂਦਾ।
ਇਹ ਸਾਡਾ ਸਟਾਈਲ ਹੈ ਜੀ। ਲੋ ਦੁਨੀਆ ਦਾ ਪੈੜ ਬਣਾਉਂਦੀ ਆ ਤੇ ਯਾਰ ਪੈੜ ਕੱਟਦੇ ਆ ਜੀ। ਆਹ ਵੇਖੋ ਜੀ, ਯਾਰਾਂ ਦਾ ਹੁਣ ਟੰਬਾ ਵੱਢ ਲਿਆ ਇੱਥੋਂ। ਆਹ ਚੱਕੋ ਜੀ।
ਇਹ ਉਹ ਸਾਈਡ ਤਾਂ ਥੱਲੇ।
ਲਓ ਜੀ, ਫਰੇ ਅਸੀਂ ਚਿਣ ਦਿੱਤੇ ਜੀ। ਵੇਖੋ ਜੀ, ਫਿਰ ਮਿੱਟੀ ਪਾ ਦਾਂਗੇ ਕਾਗਜ਼ ਪਾ ਕੇ, ਸਰ ਪਾ ਕੇ ਉੱਤੇ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਇਕ, ਕਮੈਂਟ, ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਅਗਲੀ।